ਹਾਂਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਆਪਾਂ ਚੱਲ ਗਏ ਸਵੇਰੇ ਸਵੇਰੇ ਪੱਠੇ ਲੈਣ। ਕਹਿੰਦੇ ਮੀਂਹ ਬਹੁਤ ਪੈਣਾ, ਸ਼ਿਵਰਾਤਰੀ ਵਾਲਾ ਦਿਨ ਸੀਗਾ ਹੈ ਨਾ। ਮੈਂ ਕਿਹਾ ਚੱਲ ਤਾਇਆ ਚੱਕ ਰੇੜਾ, ਇਹ ਵੀ ਸੱਭਿਆਚਾਰ ਆ, ਰੇੜੇ 'ਤੇ ਪੱਠੇ ਲਿਆਉਣੇ। ਸਰਤਾਜ ਦਾ ਗਾਣਾ ਆਇਆ ਸੀਗਾ ਅਤੇ ਜਦੋਂ ਰੇੜਾ ਅੜ ਜਾਂਦਾ ਨਾ ਫਿਰ ਮਤਲਬ ਸਾਡੇ ਕੋਲ ਤਾਂ ਬੋਲਦ ਵਾ, ਉਹ ਝੋਟੇ ਦਾ ਜ਼ੋਰ ਲਵਾਉਂਦੇ ਸੀ ਹੈ ਨਾ। ਅਤੇ ਬੋਲਦ ਦੇ ਉੱਤੇ ਪੱਠੇ ਲੈ ਕੇ ਫਿਰ ਘਰ ਆਉਣਾ, ਘਰ ਆ ਕੇ ਅਤੇ ਫਿਰ ਸ਼ੋਭਾ ਯਾਤਰਾ ਦੇ ਵਿੱਚ ਜਾਣਾ। ਸ਼ੋਭਾ ਯਾਤਰਾ ਨਿਕਲ ਰਹੀ ਸੀ ਪਿੰਡ ਸ਼ਿਵ ਜੀ ਮਹਾਰਾਜ ਦੀ। ਅਤੇ ਫਿਰ ਆਪਾਂ ਉੱਥੇ ਸੀਗਾ ਪੂਰੀਆਂ ਛੋਲਿਆਂ ਦਾ ਲੰਗਰ ਅਤੇ ਬੰਦੇ ਸਾਡੇ ਪਹਿਲਾਂ ਹੀ ਖੜ੍ਹੇ ਸੀ ਪੂਰੇ ਤਿਆਰ। ਉੱਧਰੋਂ ਆ ਗਈ ਥਾਲੀ। ਬਸ ਕਾਕਾ ਕੋਈ ਲੰਗਰ ਛੱਡਿਓ ਨਾ ਤੁਸੀਂ, ਹੈਂ। ਜਿੰਨੇ ਪਿੰਡ 'ਚ ਲੰਗਰ ਆ ਤੁਹਾਨੂੰ ਇਹ ਬੰਦੇ ਜ਼ਰੂਰ ਮਿਲਣਗੇ। ਆ ਚੱਕੋ ਬੱਲੇ ਕੁ ਚੱਲਿਆ ਪਿਆਰੀ ਵੀ ਲੰਗਰ ਦੇ ਵਿੱਚ ਧੂਹ ਪਾਤੀ ਇਹਨਾਂ ਨੇ। ਫਿਰ ਮੈਂ ਘਰੇ ਆ ਕੇ ਪਸ਼ੂਆਂ ਨੂੰ ਪਿਲਾਇਆ ਪਾਣੀ ਅਤੇ ਫਿਰ ਆਪਾਂ ਅੱਜ ਗੱਡੀ ਚੁਕਾਉਣੀ ਸੀ ਥੋੜ੍ਹੀ ਥੋੜ੍ਹੀ। ਗੱਡੀ ਚੁਕਾਉਣ ਜਾਣਾ ਸੀ ਆਪਾਂ ਬੈਂਸ ਸ਼ੋਕਰ ਰਿਪੇਅਰ ਬੰਗਾ, ਜਿੱਥੇ ਤੁਸੀਂ ਬੰਗਿਆਂ ਦੇ ਵਿੱਚ ਜੇ ਕਿਸੇ ਨੇ ਗੱਡੀ ਚੁਕਾਉਣੀ ਆ ਤਾਂ ਬਹੁਤ ਵਧੀਆ ਕੰਮ ਆ ਬਾਈ ਉਹਨਾਂ ਦਾ, ਬੈਂਸ ਸ਼ੋਕਰ ਰਿਪੇਅਰ। ਅਤੇ ਵੱਧ ਤੋਂ ਵੱਧ ਵੀਰ ਇਹ ਵਧੀਆ ਕੰਮ ਕਰਦੇ ਆ। ਅਤੇ ਆਪਾਂ ਗੱਡੀ ਖੜ੍ਹੀ ਕਰਕੇ ਅਤੇ ਆਪਾਂ ਪਹੁੰਚ ਗਏ ਜੀ ਖਟਕੜ ਕਲਾਂ ਪਿੱਦੀ ਦੇ ਕੁਲਚੇ ਖਾਣ। ਬੰਦੇ ਕਹਿੰਦੇ ਕੁਲਚੇ ਖਾ ਕੇ ਆ ਕੇ ਫਿਰ ਦੇਖਦੇ ਹਾਂ ਗੱਡੀ ਕਿੰਨੀ ਕੁ ਚੱਕ ਹੁੰਦੀ ਹੈ। ਸਾਨੂੰ ਲੱਗੀ ਉਹ ਭੁੱਖ, ਮੈਂ ਕਿਹਾ ਚਲੋ ਭਾਈ। ਲਓ ਵੀ ਜਦੋਂ ਦੁਬਾਰਾ ਪਹੁੰਚੇ ਤਾਂ ਬੰਦਿਆਂ ਨੇ ਗੱਡੀ ਲਾਈ ਹੋਈ ਸੀਗੀ, ਕਹਿੰਦੇ ਭਾਜੀ ਵੀਹ ਮਿੰਟ ਹੋਰ ਲੱਗਣੇ ਆ। ਮੈਂ ਕਿਹਾ ਕੋਈ ਗੱਲ ਨਹੀਂ ਭਰਾ, ਆਪਾਂ ਆਏ ਗੇੜੀ ਮਾਰ ਕੇ, ਤੁਸੀਂ ਇਹਨੂੰ ਗੱਡੀ ਚੱਕ ਦਿਓ। ਮਿੱਤਰਾਂ ਨੇ ਗੱਡੀ ਦਾ ਕੰਮ ਮੂਹਰਿਓਂ ਵੀ ਚੱਕ ਦਿੱਤੀ ਥੋੜ੍ਹੀ ਥੋੜ੍ਹੀ ਅਤੇ ਪਿੱਛਿਓਂ ਵੀ। ਬਹੁਤ ਜੈਨੂਅਨ ਰੇਟ ਵਾ ਬੰਦਿਆਂ ਦਾ। ਅਤੇ ਫਿਰ ਆਪਾਂ ਚੱਲ ਗਏ ਸ਼ਹਿਰ ਗੇੜੀ ਮਾਰਨ। ਗੇੜੀ ਗੂੜੀ ਮਾਰ ਕੇ ਮੁੜ ਕੇ ਆਏ ਤਾਂ ਬੰਦਿਆਂ ਨੇ ਗੱਡੀ ਦਾ ਪੂਰਾ ਘੜੇਲ ਕੱਢੇ ਹੋਏ ਸੀਗੇ। ਚੱਕੋ ਜੀ, ਗੱਡੀ ਤਾਂ ਥੋੜ੍ਹੀ ਚੁਕਾਈ ਪਰ ਇੱਥੇ ਜ਼ਿਆਦਾ ਲੱਗਦੀ ਸਾਨੂੰ ਦੇਖਣ ਨੂੰ। ਬਹੁਤ ਵਧੀਆ ਕੰਮ ਕਰਦੇ ਬੈਂਸ ਸ਼ੋਕਰ ਰਿਪੇਅਰ। ਅਤੇ ਮੰਮੀ ਕਹਿੰਦੀ ਹੁਣ ਆਪਾਂ ਜਾਣਾ ਰਾਤ ਨੂੰ ਰਾਪੜ ਨੂੰ, ਅਤੇ ਮੈਂ ਕਿਹਾ ਕੋਈ ਦਿਨ ਵਿਹਲਾ ਨਾ ਛੱਡਿਓ ਤੁਸੀਂ ਨਾ, ਘਰੇ ਨਾ ਰੋਟੀ ਖਾਇਓ, ਬਸ ਘੁੰਮੀ ਜਾਇਓ। ਨਹੀਂ ਨਹੀਂ ਕਹਿੰਦੀ ਪੁੱਤ ਕੋਈ ਗੱਲ ਨਹੀਂ। ਮੈਂ ਚੱਕੀ ਗੱਡੀ, ਫਿਰ ਮੈਂ ਵੀ ਆਪਾਂ ਪਹੁੰਚ ਗਏ ਜੀ ਲੜੂਆ, ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ। ਅਤੇ ਉੱਥੋਂ ਸਿੱਧਾ ਹੀ ਫਿਰ ਆਪਾਂ ਰਾਪੜ। ਲਓ ਜੀ ਮਾਮਾ ਦੇ ਘਰ ਸਵਰਗਵਾਸੀ ਸਰਦਾਰ ਸਵਰਨ ਸਿੰਘ ਕਵੀ, ਸਵਰਗਵਾਸੀ ਸਰਦਾਰ ਹਰਬੰਸ ਸਿੰਘ ਧਨੋਤਾ, ਲਾਲੇ ਮਿਸਤਰੀ ਨਾਲ ਮਸ਼ਹੂਰ ਆ ਰਾਪੜ ਦੇ ਵਿੱਚ। ਲੈ ਵੀ ਰੋਟੀ ਪਾਣੀ ਖਾ ਕੇ ਅਤੇ ਫਿਰ ਆਪਾਂ ਉੱਥੋਂ ਤੁਰਨਾ ਸੀਗਾ। ਮਾਮੀ ਨੇ ਸਾਡੇ ਨੇ ਚੌਲ ਅਤੇ ਗਾਜਰਾਂ ਬੜੇ ਸਵਾਦ ਬਣਾਏ ਸੀਗੇ ਵੀ ਖਾ ਕੇ ਚੌਲ ਅਤੇ ਗਾਜਰਾਂ ਅਤੇ ਆਪਾਂ ਰਾਤ ਨੂੰ ਸਾਢੇ ਦਸ ਵਜੇ ਫਿਰ ਪਹੁੰਚੇ ਬੰਗਿਆਂ। ਬੰਗਿਆਂ ਫੇਰ ਵੀ ਰਸ਼ ਸੀਗਾ ਪੂਰਾ, ਲੋਕ ਖਾਣੋਂ ਨਹੀਂ ਹਟ ਸਕਦੇ ਹੈ ਨਾ। ਅਤੇ ਆਪਾਂ ਹੌਲੀ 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 ਕਰਕੇ ਆਪਾਂ ਪਿੰਡ ਪਹੁੰਚ ਗਏ। ਮੈਨੂੰ ਥੋੜ੍ਹੀ ਜਿਹੀ ਨੀਂਦ ਆ ਰਹੀ ਸੀ, ਮੈਂ ਕਿਹਾ ਕੋਈ ਨਹੀਂ, ਹੁਣ ਫਿਰ ਆਪਾਂ ਪਹੁੰਚ ਕੇ ਸੌਂਦੇ ਹਾਂ। ਲਓ ਵੀ, ਸ਼ਿਵਰਾਤਰੀ ਦੀਆਂ ਪੂਰੀਆਂ ਤਿਆਰੀਆਂ ਸੀਗੀਆਂ, ਐਨ ਮਤਲਬ ਜਾਗਰਣ ਚੱਲ ਰਿਹਾ ਸੀਗਾ ਪੂਰੇ ਜੋਰਾਂ ਸ਼ੋਰਾਂ 'ਤੇ। ਅਤੇ ਸਾਰੇ ਪਿੰਡ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।